ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਆਪਣੇ ਹੀ ਬੱਚੇ ਨੂੰ ਛੱਡ ਗਏ ਕਲਯੁਗੀ ਮਾਪੇ।
ਇਹ ਬੱਚਾ ਜੋ ਕਿ ਇਸ ਪਰਿਵਾਰ ਵੱਲੋਂ ਇੱਕ ਬੱਚਾ ਆਪਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਪਰਿਕਰਮਾ ਵਿੱਚ ਛੱਡ ਕੇ ਪੂਰੇ 10 ਮਿੰਟ ਬਾਅਦ ਹੀ ਵਾਪਸ ਘੰਟਾ ਘਰ ਰਸਤੇ ਭੱਜ ਜਾਂਦੇ ਹਨ।
ਪਰਿਕਰਮਾ ਤੇ ਲਾਵਾਰਿਸ ਘੁੰਮ ਰਿਹਾ ਸੀ ਮਾਸੂਮ ਬੱਚਾ। ਪਰਿਕਰਮਾ ਤੇ ਛੱਡ ਹੋ ਗਏ ਫਰਾਰ ਮਾਪੇ, ਰੋਂਦਾ ਬਿਲਕਦਾ ਰਿਹਾ ਮਾਸੂਮ। 7 ਸਾਲ ਦੇ ਮਾਸੂਮ ਬੱਚੇ ਨੂੰ 12 ਮਿੰਟਾਂ 'ਚ ਛੱਡ ਕੇ ਹੋ ਗਏ ਫਰਾਰ। ਬੱਚੇ ਨੂੰ ਛੱਡ ਕੇ ਜਾਂਦਿਆਂ ਦੀ CCTV video ਆਈ ਸਾਹਮਣੇ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਸੂਮ ਬੱਚੇ ਨੂੰ ਭੇਜਿਆ ਪਿੰਗਲਵਾੜੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਇਹ ਬੱਚਾ ਪਿੰਗਲਵਾੜਾ ਮੁੱਖ ਦਫ਼ਤਰ ਬੱਸ ਸਟੈਂਡ ਦੇ ਸਾਹਮਣੇ AMRITSAR ਵਿਖੇ ਭੇਜ ਦਿੱਤਾ ਗਿਆ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬਿਆਨ। AMRITSAR ਤੋਂ ਇੱਕ ਦਿਲ ਦਹਿਲਾਣ ਵਾਲੀ CCTV video ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਲਯੁਗੀ ਮਾਪੇ ਆਪਣੇ ਹੀ 7 ਸਾਲ ਦੇ ਮਾਸੂਮ ਬੱਚੇ ਨੂੰ ਹਰਿਮੰਦਰ ਸਾਹਿਬ ਵਿਖੇ ਪਰਿਕਰਮਾ ਤੇ ਇਕੱਲਾ ਛੱਡ ਜਾਂਦੇ ਨੇ। ਉਹ ਬੱਚਾ ਪਰਿਕਰਮਾ ਤੇ ਇਕੱਲਾ ਹੀ ਰੋਂਦਾ ਬਿਲਕਦਾ ਘੁੰਮ ਰਿਹਾ ਸੀ, ਜਦੋਂ ਉਸ ਨੂੰ ਪ੍ਰਬੰਧਕ ਕਮੇਟੀ ਦੁਆਰਾ ਵੇਖਿਆ ਗਿਆ। CCTV footage ਖੰਗਾਲਣ ਤੇ ਪਤਾ ਲੱਗਿਆ ਕਿ ਪਹਿਲਾਂ ਤਾਂ ਉਸ ਮਾਸੂਮ ਦੇ ਮਾਪੇ ਉਸ ਨੂੰ ਗੁਰਦੁਆਰਾ ਸਾਹਿਬ ਅੰਦਰ ਲੈ ਕੇ ਆਏ, ਬਿਨਾਂ ਮੱਥਾ ਟੇਕੇ ਹੀ ਉਸ ਨੂੰ ਪਰਿਕਰਮਾ ਤੇ ਛੱਡ ਕੇ ਕਰੀਬ 12 ਮਿੰਟ ਦੇ ਵਿੱਚ ਹੀ ਬਾਹਰ ਚਲੇ ਗਏ। ਪ੍ਰਬੰਧਕ ਕਮੇਟੀ ਨੂੰ ਜਦੋਂ ਇਸ ਸੂਚਨਾ ਦੀ ਭਣਕ ਲੱਗੀ ਤਾਂ ਉਹਨਾਂ ਨੇ ਉਸ ਬੱਚੇ ਨੂੰ ਪਹਿਲਾਂ ਆਪਣੇ ਦਫ਼ਤਰ ਦੇ ਵਿੱਚ ਬਿਠਾਇਆ, ਫਿਰ ਉਸ ਮਾਸੂਮ ਬੱਚੇ ਨੂੰ ਗਲਿਆਰੇ ਚੌਂਕੀ ਦੀ ਮਦਦ ਦੇ ਨਾਲ AMRITSAR ਦੇ ਹੀ ਇੱਕ ਪਿੰਗਲਵਾੜੇ ਵਿੱਚ ਭੇਜ ਦਿੱਤਾ ਗਿਆ ਹੈ। police ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਮਾਪਿਆਂ ਦੀ ਪਛਾਣ ਜਾਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਰੂਬੀ, ਮੈਨੇਜਰ ਸ੍ਰੀ ਦਰਬਾਰ ਸਾਹਿਬ, ਸੰਗਤਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਅੱਜ ਮਿਤੀ 6 ਜੁਲਾਈ 2025 ਨੂੰ ਦੁਪਹਿਰੇ 2:47 ਤੇ ਇੱਕ ਪਰਿਵਾਰ ਜਲਿਆਂਵਾਲੇ ਬਾਗ ਹੈਰੀਟੇਜ ਵਾਲੇ ਪਾਸਿਓਂ ਆਉਂਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਦਰਬਾਰ ਘੰਟਾ ਘਰ ਰਸਤੇ ਅੰਦਰ ਪ੍ਰਵੇਸ਼ ਕਰਦੇ ਹਨ, ਜਿਨ੍ਹਾਂ ਦੇ ਨਾਲ ਦੋ ਬੱਚੇ, ਇੱਕ ਔਰਤ ਤੇ ਇੱਕ ਮਰਦ ਹੈ। ਇਹ ਬੱਚਾ ਜੋ ਕਿ ਇਸ ਪਰਿਵਾਰ ਵੱਲੋਂ ਇੱਕ ਬੱਚਾ ਆਪਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਪਰਿਕਰਮਾ ਵਿੱਚ ਛੱਡ ਕੇ ਪੂਰੇ 10 ਮਿੰਟ ਬਾਅਦ ਹੀ ਵਾਪਸ ਘੰਟਾ ਘਰ ਰਸਤੇ ਭੱਜ ਜਾਂਦੇ ਹਨ, ਜਿਸ ਨੂੰ ਕਿ ਗਲਿਆਰਾ ਚੌਂਕੀ ਦੇ ਧਿਆਨ ਵਿੱਚ ਲਿਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਇਹ ਬੱਚਾ ਪਿੰਗਲਵਾੜਾ ਮੁੱਖ ਦਫ਼ਤਰ ਬੱਸ ਸਟੈਂਡ ਦੇ ਸਾਹਮਣੇ AMRITSAR ਵਿਖੇ ਭੇਜ ਦਿੱਤਾ ਗਿਆ ਹੈ। ਇਸ ਬੱਚੇ ਦੀ ਉਮਰ ਕਰੀਬ 5 ਤੋਂ 6 ਸਾਲ ਲੱਗ ਰਹੀ ਹੈ, ਜਿਸ ਨੇ ਨੀਲੇ ਰੰਗ ਦੀ ਟੀ-ਸ਼ਰਟ ਤੇ ਨਿੱਕਰ ਪਾਈ ਹੋਈ ਹੈ, ਜੋ ਕਿ ਸੰਗਤਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਅਗਰ ਕਿਸੇ ਨੂੰ ਵੀ ਇਸ ਸੰਬੰਧੀ ਕੋਈ ਪਤਾ ਕਿਸੇ ਪਿੰਡ ਸ਼ਹਿਰ ਵਿੱਚ ਲੱਗਦਾ ਹੈ ਤਾਂ ਉਹ ਇਸ ਸੰਬੰਧੀ ਜਾਣਕਾਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਸ੍ਰੀ ਦਰਬਾਰ ਸਾਹਿਬ ਪਰਿਕਰਮਾ ਅਤੇ ਜਾਂ ਫਿਰ ਗਲਿਆਰਾ ਚੌਂਕੀ ਸ੍ਰੀ ਦਰਬਾਰ ਸਾਹਿਬ ਵਿਖੇ ਸੰਪਰਕ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।